ਸਮਾਧ ਭਾਈ ਵਾਲੇ ਕਵੀਸ਼ਰੀ ਜਥੇ ਨੂੰ ਬੋਲਣ ਦੀ ਆਗਿਆ ਬਖਸ਼ੋ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਖਾਲਸਾ ਜੀ, ਭਾਈ ਮਤੀ ਦਾਸ ਜੀ ਦੀ ਸ਼ਹੀਦੀ ਤੋਂ ਬਾਅਦ ਭਾਈ ਦਿਆਲਾ ਜੀ ਨੂੰ ਦੇਗ ਵਿੱਚ ਬਿਠਾ ਕੇ ਉੱਤੇ ਢੱਕਣ ਰੱਖ ਕੇ ਉੱਬਲਦੀ ਦੇਗ ਵਿੱਚ ਜਿਵੇਂ ਆਲੂ ਵਾਂਗ ਉਬਾਲਿਆ ਗਿਆ, ਉਹ ਸਮੇਂ ਦੇ ਸੀਨ ਨੂੰ ਕੋਈ ਕਵੀ ਲਿਖਦਾ ਹੈ, ਕਹਿੰਦਾ ਗੜ ਗੜ ਪਾਣੀ ਗੜਕਦਾ ਖਾ ਰਿਹਾ ਉਬਾਲੇ, ਦੇਗ ਚ ਲਾ ਲਿਆ ਚੌਂਕੜਾ ਝੱਟ ਭਾਈ ਦਿਆਲੇ, ਜਿਸਮ ਸਿੱਖ ਦਾ ਹੋ ਗਿਆ ਛਾਲੇ ਛਾਲੇ, ਤਨ ਤੇ ਦੁੱਖ ਸਹਾਰ ਗਏ ਪਰ ਲੱਗੀਆਂ ਨੂੰ ਪਾਲੇ। ਧੰਨ ਸੀ ਉਹ ਸਿੱਖ ਜਿਹੜਾ ਸਿੱਖੀ ਨੂੰ ਨਿਭਾ ਗਿਆ, ਧਰਮ ਦੇ ਪਿੱਛੇ ਜਿਹੜਾ ਸੀਸ ਕੋ ਲਾਉਂਦਾ ਹੈ, ਮਗਰੋਂ ਸੰਸਾਰ ਉਹਦਾ ਬਹਿ ਕੇ ਜਸ ਗਾਉਂਦਾ ਹੈ। ਸਿੱਖੀ ਦਾ ਮਾਰਗ ਸਿੱਖੋ ਔਖਾ ਥਿਆਉਂਦਾ ਹੈ, ਸੀਸ ਧਰ ਤਲੀ ਗਲੀ ਜੋ ਯਾਰ ਦੀ ਵੜਦਾ ਜੀ, ਖਾਂਦੀ ਆ ਦੇਗ ਉਬਾਲੇ ਜਾਂਦਾ ਤਨ ਸੜਦਾ ਜੀ। ਭਾਈ ਦਿਆਲਾ ਜੀ ਜਿਵੇਂ ਸਿੱਖੀ ਸਿਦਕ ਨਿਭਾ ਗਏ, ਉਹ ਸਮੇਂ ਦੇ ਸੀਨ ਨੂੰ ਸਮਾਧ ਭਾਈ ਵਾਲਾ ਕਵੀਸ਼ਰੀ ਜੱਥਾ ਇਉਂ ਪੇਸ਼ ਕਰਦਾ।
ਜ਼ਾਲਮ ਔਰੰਗਜ਼ੇਬ ਨੇ ਹੁਕਮ ਸੁਣਾਤਾ ਹੈ, ਧਰ ਕੇ ਤੇ ਦੇਗ ਨਿਮਾਣੀ ਦਿਆਲਾ ਵਿੱਚ ਪਾਤਾ ਹੈ। ਕਰਤੀ ਪ੍ਰਚੰਡ ਬਸੰਤਰਾ ਭੰਬਲ ਮਚਾਤਾ ਹੈ, ਬੈਠਾ ਵਿੱਚ ਸਿੱਖ ਸੂਰਮਾ ਬਾਣੀ ਨੂੰ ਪੜ੍ਹਦਾ ਜੀ, ਖਾਂਦੀ ਐ ਦੇਗ ਉਬਾਲੇ ਜਾਂਦਾ ਤਨ ਸੜਦਾ ਜੀ, ਖਾਂਦੀ ਐ ਦੇਗ ਉਬਾਲੇ।
ਰਿੱਝਦੀ ਹੈ ਖਦ ਖਦ ਕਰਕੇ ਹੋਣੀ ਐ ਜਾਣੀ ਦੀ, ਅਗਨੀ ਸਮ ਤੇਜੀ ਕਰਤੀ ਅੰਦਰਲੇ ਪਾਣੀ ਦੀ, ਪੈਂਦੀ ਐ ਧੁਨੀ ਵੀਰ ਨੂੰ ਸਿੱਖ ਦੀ ਗੁਰਬਾਣੀ ਦੀ, ਪੰਨਕ ਸਮ ਪੈਣ ਫੁੰਕਾਰੇ ਬਿੱਛੂ ਸਮ ਲੜਦਾ ਹੈ, ਖਾਂਦੀ ਐ ਦੇਗ ਉਬਾਲੇ ਜਾਂਦਾ ਤਨ ਸੜਦਾ ਹੈ, ਖਾਂਦੀ ਐ ਦੇਗ ਉਬਾਲੇ।
ਹੋ ਸਾੜਤੀ ਤੁਚਾ ਵਾਰ ਨੇ ਓ ਚਰਬੀ ਹੁਣ ਢਲਦੀ ਐ, ਐਸੀ ਫਿਰ ਦੇਖ ਸ਼ਹੀਦੀ ਮੇਦਨੀ ਹਲਦੀ ਐ, ਐਸਾ ਤਾਂ ਜ਼ੁਲਮ ਕਹਿਰ ਦਾ ਇਹ ਨਾ ਫਿਰ ਝੱਲਦੀ ਐ, ਬੁਰਾ ਤਾਂ ਹਾਲ ਬਣਾਤਾ ਪਾਣੀ ਨੇ ਧੜ ਦਾ ਜੀ, ਖਾਂਦੀ ਐ ਦੇਗ ਉਬਾਲੇ ਜਾਂਦਾ ਤਨ ਸੜਦਾ ਜੀ, ਖਾਂਦੀ ਐ ਦੇਗ ਉਬਾਲੇ।
ਧਰਮ ਦੇ ਪਿੱਛੇ ਜਿਹੜਾ ਸੀਸ ਕੋ ਲਾਉਂਦਾ ਹੈ, ਮਗਰੋਂ ਸੰਸਾਰ ਉਹਦਾ ਬਹਿ ਕੇ ਜਸ ਗਾਉਂਦਾ ਹੈ। ਸਿੱਖੀ ਦਾ ਮਾਰਗ ਸਿੱਖੋ ਔਖਾ ਤੇ ਆਉਂਦਾ ਹੈ, ਸੀਸ ਧਰ ਤਲੀ ਗਲੀ ਜੋ ਯਾਰ ਦੀ ਵੜਦਾ ਜੀ, ਖਾਂਦੀ ਐ ਦੇਗ ਉਬਾਲੇ ਜਾਂਦਾ ਤਨ ਸੜਦਾ ਜੀ, ਖਾਂਦੀ ਐ ਦੇਗ ਉਬਾਲੇ।
ਹੋ ਵੇਂਹਦੇ ਅੰਦਰੂਨੀ ਨੇਤਰ ਓਏ ਗੁਰੂਆਂ।
ਦੀ ਮੂਰਤ ਨੂੰ ਵੇਂਹਦੇ ਅੰਦਰੂਨੀ ਨੇਤਰ, ਗੁਰੂਆਂ ਦੀ ਮੂਰਤ ਨੂੰ ਦਿਲ ਦੇ ਵਿੱਚ ਧਾਰੀ ਬੈਠਾ ਸੋਹਣੀ ਜਿਹੀ ਸੂਰਤ ਨੂੰ, ਉਹ ਤਾਂ ਕਰ ਲੈਂਦਾ ਪੂਰੀ ਆਪਣੀ ਜ਼ਰੂਰਤ ਨੂੰ। ਗੁਰੂਆਂ ਦੇ ਬਚਨ ਕਹੇ ਜੋ ਉਹਦੇ ਤੇ ਖੜਦਾ ਜੀ, ਖਾਂਦੀ ਐ ਦੇਗ ਉਬਾਲੇ ਜਾਂਦਾ ਤਨ ਸੜਦਾ ਜੀ, ਖਾਂਦੀ ਐ ਦੇਗ ਉਬਾਲੇ।
ਰਸਤਾ ਜੋ ਆਸ਼ਕੀ ਦਾ ਮੁਸ਼ਕਲ ਤੇ ਆਉਂਦਾ ਹੈ, ਦੇਖ ਪਤੰਗ ਸ਼ਮਾ ਨੂੰ ਮੁੜ ਕੇ ਨਾ ਆਉਂਦਾ ਹੈ। ਯਾਰ ਦੇ ਪਿੱਛੇ ਜਿਹੜਾ ਖੱਲੜੀ ਲਾਹੁੰਦਾ ਹੈ, ਉਹਨੂੰ ਮਨਸੂਰ ਆਖਦੇ ਸੂਲੀ ਜੋ ਚੜ੍ਹਦਾ ਜੀ, ਖਾਂਦੀ ਐ ਦੇਗ ਉਬਾਲੇ ਜਾਂਦਾ ਤਨ ਸੜਦਾ ਜੀ, ਖਾਂਦੀ ਐ ਦੇਗ ਉਬਾਲੇ।
ਉਹ ਹੋਇਆ ਹੈ ਬੰਦਾ ਪੈਦਾ ਰੂਪ ਅਬਿਨਾਸੀ ਚੋਂ, ਗਿਆਨ ਬਿਨ ਬਚ ਨਹੀਂ ਸਕਦਾ ਯਮਾਂ ਦੀ ਫਾਂਸੀ ਤੋਂ। ਉਹ ਤਾਂ ਫਿਰ ਨਿਕਲ ਜਾਂਵਦਾ ਚੱਕਰ 84 ਚੋਂ, ਛੱਡ ਕੇ ਸੰਸਾਰ ਪੱਲਾ ਗੁਰੂਆਂ ਦਾ ਫੜਦਾ ਜੀ, ਖਾਂਦੀ ਐ ਦੇਗ ਉਬਾਲੇ ਜਾਂਦਾ ਤਨ ਸੜਦਾ ਜੀ, ਖਾਂਦੀ ਐ ਦੇਗ ਉਬਾਲੇ।
ਆਲੂ ਸਮ ਹੋ ਗਿਆ ਪੋਲਾ ਭੁੱਜ ਕੇ ਸਰੀਰ ਜੀ, ਹੋ ਗਈ ਐ ਛਿਪਨ ਵੀਰ ਨੂੰ ਸੋਹਣੀ ਤਸਵੀਰ ਜੀ। ਜਾ ਕੇ ਤੇ ਮਤੀ ਦਾਸ ਨੂੰ ਮਿਲਿਆ ਅਖੀਰ ਜੀ। ਆਤਮਾ ਰਾਮ ਕਵੀਸ਼ਰ ਕਵਿਤਾ ਨੂੰ ਘੜਦਾ ਜੀ, ਖਾਂਦੀ ਐ ਦੇਗ ਉਬਾਲੇ ਜਾਂਦਾ ਤਨ ਸੜਦਾ ਜੀ, ਖਾਂਦੀ ਐ ਦੇਗ ਉਬਾਲੇ।